ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਤੁਹਾਨੂੰ ਇੱਕ ਫਾਰਮ ਦਿਖਾਵਾਂਗੇ। ਇੱਥੇ ਆਪਾਂ ਆ ਰਹੇ ਹਾਂ ਕੋਈ ਰੈਗੂਲਰ ਛੇ ਸੱਤ ਸਾਲਾਂ ਤੋਂ ਜੀ, ਠੀਕ ਹੈ। ਸ਼ੁਰੂ ਚ ਬਾਈਆਂ ਦੇ ਉਦੋਂ ਪਸ਼ੂ ਥੋੜ੍ਹੇ ਹੁੰਦੇ ਸੀਗੇ, ਜਦੋਂ ਮੈਂ ਆਉਣ ਲੱਗਿਆ ਤਿੰਨ ਚਾਰ ਪਸ਼ੂ ਹੀ ਸੀਗੇ ਜੀ। ਆ ਉੱਪਰ ਚਾਦਰਾਂ ਪਾ ਕੇ ਅੱਧੇ ਪਸ਼ੂ ਇੱਧਰ ਹੈ, ਅੱਧੇ ਉੱਧਰ ਹੈ ਜੀ। ਤੁਹਾਨੂੰ ਸਾਰੇ ਪਸ਼ੂ ਦਿਖਾਵਾਂਗੇ। ਬਾਈ ਦਾ ਮੇਨ ਕੰਮ ਨਾ ਦੁੱਧ ਤੇ ਆ, ਕਿਉਂ ਕੋਟਕਪੂਰਾ ਸ਼ਹਿਰ ਦੇ ਨੇੜੇ ਆ ਜੀ ਪਿੰਡ ਕੋਠੇ ਵੜਿੰਗ, ਤੇ ਮੇਨ ਕੰਮ ਬਾਈ ਦੁੱਧ ਤੇ ਹੀ ਕਰਦੇ ਆ। ਹੁਣ ਟੀਕੇ ਚੰਗੇ ਭਰਦੇ ਆ ਅਸੀਂ ਤੇ, ਪਰ ਜ਼ਿਆਦਾ ਕੰਮ ਮੇਨ ਆ ਜਿਹੜਾ ਉਹ ਦੁੱਧ ਤੇ ਹੀ ਆ ਬਾਈ। ਆਹ ਮੱਝ ਅੱਜ ਚੈੱਕ ਕੀਤੀ ਹੈ ਜੀ, ਗੱਭਣ। ਕਿੰਨਾ ਦੁੱਧ ਆ ਹਰਦੇਵ ਇਹਦੇ ਥੱਲੇ?
ਤੇਰਾਂ ਕਿੱਲੋ।
ਤੇਰਾਂ ਕਿੱਲੋ ਇਹਦੇ ਥੱਲੇ।
ਹਾਂ,
ਆਹ ਮੱਝ ਬਹੁਤ ਚੰਗੀ ਸੀ ਜੀ, ਇਹ ਇੱਕ ਪੈਂਹਠ ਦੀ ਲਈ ਸੀ ਬਾਈ ਨੇ।
ਇਹ ਥੋੜੀ ਜਿਹੀ ਖਰਾਬ ਹੋ ਗਈ।
ਇਹ ਮੱਝ ਬਹੁਤ ਚੰਗੀ ਮੱਝ ਸੀਗੀ ਜਦੋਂ ਲਈ ਹੈ, ਤੇ ਐਤਕੀ ਨਾ ਥੋੜ੍ਹੀ ਜਿਹੀ ਦਿੱਕਤ ਆ ਗਈ, ਬਸ ਮੰਨ ਲਓ ਜੇਰ ਜੂਰ ਦੀ ਪ੍ਰੋਬਲਮ ਆ ਗਈ, ਰਹਿ ਗਈ, ਤੇ ਉਹ ਗੱਲ ਬਣੀ ਨਹੀਂ ਦੁੱਧ ਵਾਲੀ। ਐਤਕੀ ਮੱਝ ਨੇ ਦਿੱਤਾ ਨਹੀਂ। ਕਿੰਨਾ ਦੁੱਧ ਦਿੰਦੀ ਸੀ ਇਹ?
ਇਹ ਉਦੋਂ ਤਾਂ ਬਾਈ ਕੁ ਲੀਟਰ ਸੀਗਾ ਜੀ।
ਇਹ ਤੁਸੀਂ ਧਿਆਨ 'ਚ ਰੱਖ ਲਿਓ ਜੀ, ਵੀਹ ਬਾਈ ਕਿੱਲੋ ਦੁੱਧ ਦਿੰਦੀ ਆ ਬਾਈ। ਐਤਕੀ ਜਦੋਂ ਗੱਭਣ ਤਿਆਰ ਹੋਈ ਵੇਚੂਗਾ ਇਹ। ਇਹ ਮੱਝ ਸੇ ਐਤਕੀ ਸੇਲ ਕਰਾਂਗੇ ਆਪਾਂ ਨਾ, ਇਹ ਐਤਕੀ ਸੇਲ ਕਰਾਂਗੇ ਜੀ।
ਐਤਕੀ ਨਹੀਂ ਦਿੱਤਾ ਦੁੱਧ। ਹਾਂਜੀ
ਵੈਸੇ ਮੱਝ ਐਤਕੀ ਅੱਗੇ ਨਾਲੋਂ ਹਰਦੇਵ ਫੱਬ ਗਈ ਮੱਝ, ਅੱਗੇ ਲੱਸੀ ਵਾਲੀ ਸੀ ਹਨਾ।
ਹਾਂਜੀ ਹਾਂਜੀ।
ਹਾਂ, ਕੱਦ ਕਾਠ ਦੇਖੋ, ਮੱਝ ਐ ਪੂਰੀ ਬਰੀਡ ਵਾਲੀ ਹੈ। ਇਹਨੇ ਕੀ ਦਿੱਤਾ ਸੀ ਬੱਚਾ?
ਕੱਟਾ ਹੀ ਦਿੰਦੀ ਹੈ ਜੀ।
ਹਰ ਵਾਰੀ ਸੈਕਸਡ ਸੀਮਨ ਅਸੀਂ ਨਹੀਂ ਲਾਉਂਦੇ ਜੀ, ਤੇ ਪਰ ਇਹਦੇ ਨਵਾਬ ਦਾ ਸੀਮਨ ਲਾਇਆ ਸੀਗਾ ਤੇ ਕੱਟਾ ਆਇਆ ਸੀਗਾ।
ਹਾਂਜੀ।
ਤੇ ਕਿੰਨਾ ਦੁੱਧ ਐਤਕੀ ਵੈਸੇ?
ਐਤਕੀ ਤਾਂ ਬਾਰਾਂ ਤੇਰਾਂ ਤੇ ਰਹਿ ਗਈ।
ਠੀਕ ਆ। ਆਹਾ ਮੱਝ
ਇਹ ਤਾਂ ਹੈਗਾ ਹੀ ਤੇਰਾਂ ਕਿੱਲੋ, ਤੇਰਾਂ ਚੌਦਾਂ ਕਿੱਲੋ ਇਹਦੇ ਥੱਲੇ।
ਤੇਰਾਂ ਚੌਦਾਂ ਕਿੱਲੋ ਹੈ।
ਇਹ ਗੱਭਣ ਹੈ।
ਤੇ ਹੁਣ ਗੱਭਣ ਆ ਨਾ ਇਹ?
ਇਹ ਅੱਠਵੇਂ ਮਹੀਨੇ ਦੀ ਲਾਈ ਹੋਈ ਆ।
ਹਾਂ,
ਜੂਨ ਚ ਸੂਣਾ, ਜੂਨ ਜੁਲਾਈ ਚ।
ਜੂਨ ਜੁਲਾਈ ਚ, ਠੀਕ ਆ। ਆਹ ਗਾਂ
ਇਹ ਗਾਈਆਂ ਵੀ ਬਣੀਆਂ ਹੋਈਆਂ, ਇਹਦੇ ਤਾਂ ਆਪਾਂ ਹੁਣੇ ਭਰਿਆ ਟੀਕਾ।
ਇਹਦੇ ਹੁਣੇ ਭਰਿਆ ਹਨਾ। ਆਹ ਤਾਂ ਗੱਭਣ ਹੀ ਆ ਨਾ, ਚੈੱਕ ਹੋਈ ਵੀ ਹੈ?
ਚੈੱਕ ਨਹੀਂ ਕਰਾਈ, ਉਹ ਗੱਭਣੀ ਹੋਊਗੀ ਇਹ।
ਇਹ ਗੱਭਣ ਹੀ ਆ ਹਨਾ। ਤੇ ਇਹ ਗਾਵਾਂ ਆਪਣੀਆਂ ਘਰ ਦੀਆਂ ਹੀ ਆ ਦੋਵੇਂ ਹੀ ਹਨਾ, ਵਹਿੜਾਂ ਤਿਆਰ ਹੋਈਆਂ ਹਨਾ।
ਇਹ ਘਰ ਦੀ ਹੈ। ਹਾਂਜੀ।
ਤੇ ਆਹ ਮੱਝ ਇਹ ਵੀ ਘਰ ਦੀ ਹੈ, ਪਰਲੀ ਮੱਝ
ਇਹ ਵੀ ਘਰ ਦੀ ਹੈ, ਘਰ ਦੀ ਹੈ। ਉਹ ਦੋਵੇਂ ਮੁੱਲ ਲਈ।
ਉਹ ਦੋਵੇਂ ਮੁੱਲ ਲਈਆਂ ਹਨਾ। ਇਹ ਵੀ ਘਰ ਦੀ ਮੱਝ ਆ। ਇਹ ਮੱਝ ਇਹ ਵੀ ਚੰਗੇ ਦੁੱਧ ਵਾਲੀ ਆ ਨਾ।
ਇਹ ਵੀ ਮੁੱਲ ਲਈ।
ਇਹ ਮੌੜ ਮੰਡੀ ਵਾਲੀ ਆ ਨਾ?
ਹਾਂਜੀ। ਨਹੀਂ, ਇਹ ਮੱਲਣ ਤੋਂ ਲਈ।
ਹਾਂ, ਮੱਲਣ ਵਾਲੀ। ਹਾਂ, ਇਹਦੇ ਥੱਲੇ ਕਿੰਨਾ ਦੁੱਧ ਹਰਦੇਵ?
ਇਹਨੇ ਤਾਂ ਸੋਲਾਂ ਕੁ ਲੀਟਰ ਦਿੰਦੀ ਹੈ ਜੀ ਦੁੱਧ ਇਹ।
ਜਦੋਂ ਸ਼ੁਰੂ ਕੀਤਾ ਸੀ ਕਿੰਨੇ ਪਸ਼ੂ ਲਏ ਸੀਗੇ ਤੂੰ ਉਦੋਂ, ਜਦੋਂ ਦੁੱਧ ਦਾ ਕੰਮ ਕਰਨ ਲੱਗਿਆ ਆਪਾਂ?
ਉਹ ਦੋ ਤਿੰਨ ਘਰ ਸੀਗੇ ਜੀ, ਇੱਕ ਦੋ ਹੀ ਲਏ ਸੀ, ਫਿਰ ਹੌਲੀ ਹੌਲੀ ਵਧਾ ਲਿਆ ਸੀ।
ਹੌਲੀ ਹੌਲੀ ਵਧਾ ਲਏ ਸੀ। ਮੰਨ ਕੇ ਚੱਲ ਹੁਣ ਤੱਕ ਆਪਾਂ ਜੇ ਲਏ ਆ ਤਾਂ ਵੇਚੇ ਵੀ ਆ ਉਹਨੇ ਕੁ ਵੀ, ਇਨਵੈਸਟਮੈਂਟ ਜਿੰਨੀ ਕੀਤੀ ਸੀ ਨਿਕਲ ਆਈ ਸਾਰੀ।
ਐਤਕੀ। ਹਾਂਜੀ।
ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ?
ਉਹ ਛੇ ਸੱਤ ਸਾਲ ਦੀ ਹੋ ਗਈ, ਜਦੋਂ ਤੁਸੀਂ ਆਉਣ ਲੱਗੇ ਉਦੋਂ ਦਾ ਸ਼ੁਰੂ ਕੀਤਾ ਕੰਮ ਆਪਾਂ।
ਹਾਂ, ਉਦੋਂ ਦਾ ਹੀ ਸ਼ੁਰੂ ਆ, ਵਧਾਤੇ ਸੀ ਪਸ਼ੂ। ਕੇਰਾਂ ਤਾਂ ਆਪਣੇ ਕੋਲੇ ਆ ਗਾਵਾਂ ਹੀ ਸੀ ਉਦੋਂ, ਇੱਕ ਗਾ ਇੱਕ ਗਾਂ ਸੀ ਸ਼ਾਇਦ ਤੇ ਦੋ ਤਿੰਨ ਮੱਝਾਂ ਸੀ ਹਨਾ।
ਹਾਂਜੀ।
ਹਾਂ, ਉੱਧਰ ਵੀ ਦਿਖਾਵਾਂਗੇ ਤੁਹਾਨੂੰ ਪਸ਼ੂ ਹੀ ਕੰਮ।
ਐਤਕੀ ਵੇਚਤੇ ਨਾ ਸਿਆਲ ਤੋਂ ਪਹਿਲਾਂ ਤਾਂ ਪਸ਼ੂ।
ਕਿੰਨੇ ਪਸ਼ੂ ਵੇਚਦੇ ਐਤਕੀ?
ਉਹ ਬਾਜ ਖੱਜ ਪਾ ਕੇ ਗਿਆਰਾਂ ਨਾਲ ਵੇਚਤੇ।
ਅੱਛਾ, ਛੋਟੇ ਬੱਚੇ ਹੀ ਵੇਚੇ ਹਨਾ।
ਹੂੰ।
ਆਹਾ ਸ਼ੇਰੇ ਪੰਜਾਬ ਦੀ ਆਈ ਹੈ ਨਾ ਕੱਟੀ?
ਇਹ ਸ਼ੇਰੇ ਪੰਜਾਬ ਦੇ।
ਆਹ ਸ਼ੇਰੇ ਪੰਜਾਬ ਦਾ ਕੱਟੀ ਆਈ ਹੈ ਜੀ, ਬਹੁਤ ਸੋਹਣੀ ਕੱਟੀ ਹੈ, ਦੇਖੋ ਤੁਸੀਂ ਕੱਦ ਕਾਠ 'ਚ। ਆਹ ਬਾਈ ਕੋਲੇ ਤੁਹਾਨੂੰ ਦੱਸਿਆ ਵੀ ਮੇਨ ਨਾ ਕੰਮ ਦੁੱਧ ਤੇ ਹੀ ਹੈ, ਕੋਈ ਐਕਸਟਰਾ ਫੀਡ ਨਹੀਂ ਬਾਈ ਪਾਉਂਦਾ ਗਾ ਬੱਚਿਆਂ ਨੂੰ। ਆਹ ਊਂ ਤਿਆਰ ਹੋਏ ਵੇ ਆ ਘਰ ਦੇ ਸਾਰੇ ਜੀ। ਆਹ ਬੱਚੀ ਹੈ ਨਾ ਹਰਦੇਵ, ਕਿੰਨੀ ਉਮਰ ਹੈ ਇਹਦੀ?
ਹਾਂਜੀ।
ਇਹਦੀ ਹੋ ਗਈ ਡੇਢ ਸਾਲ, ਸਾਲ ਤੋਂ ਉੱਤੇ ਦੀ ਹੈ।
ਸਾਲ ਤੋਂ ਉੱਤੇ ਆ। ਕੱਟੀ ਇੱਕ ਤਿਆਰ ਹੋਈ ਹੈ ਜੀ, ਇੱਕ ਝੋਟੀ ਹੈ, ਆਹ ਕੱਟਾ ਇਹਨਾਂ ਕੋਲੇ ਆਪਦਾ ਰੱਖਿਆ ਹੋਇਆ ਘਰੇ, ਤੇ ਇਹਨਾਂ ਦੀ ਆਪਦੀ ਮੱਝ ਦਾ ਹੀ ਹੈ।
ਆਹ ਮੱਝ ਦਾ ਜੀ।
ਠੀਕ ਹੈ, ਤੇ ਇਹ ਕ੍ਰੋਸ ਤਾਂ ਨਹੀਂ ਕਰਦਾ ਜੇ ਹਨਾ?
ਨਹੀਂ ਕਰਦੀ ਆ, ਮੱਝ ਲਾਈ
ਹਾਂ ਹਾਂ, ਇਹ ਲੱਗ ਗਈ। ਹਾਂ, ਪਰ ਫਿਰ ਵੀ ਬਾਈ ਅਸੀਂ ਚੰਗੇ ਸੀਮਨ ਹੀ ਲਾਉਣੇ ਆ, ਹਰੇਕ ਦੇ ਨਹੀਂ ਲਾਉਂਦੇਗੇ।
ਚੰਗੀ ਲਾਵਾਂਗੇ।
ਆਹ ਗੱਭਣ ਆ ਉਹ ਝੋਟੇ ਤੋਂ ਹਨਾ?
ਹਾਂਜੀ।
ਠੀਕ ਆ, ਉਹਦੀ ਮੱਝ ਥੱਲੇ ਚੰਗਾ ਸੀ ਦੁੱਧ ਹਨਾ?
ਉਹ ਕੀ ਕੱਟੇ ਦੀ?
ਹਾਂ, ਵੱਡੀ ਮੱਝ।
ਉਹੀ ਹੈ ਵੱਡੀ ਮੱਝ ਜਿਹੜੀ ਇੱਕ ਪੈਂਹਠ ਵਾਲੀ, ਉਹਦਾ ਬੱਚਾ।
ਅੱਛਾ, ਉਹਦਾ ਬੱਚਾ ਇਹ ਇੱਕ ਪੈਂਹਠ ਵਾਲੀ ਦਾ।
ਹਾਂਜੀ।
ਠੀਕ ਹੈ ਠੀਕ ਹੈ, ਇਹ ਤਾਂ ਰੱਖਣਾ ਹੀ ਹੋਊ ਆਪਾਂ ਨਾ, ਇਹ ਤਾਂ ਵੈਸੇ ਖਰੀਦ ਵੀ ਲਊਗਾ ਕੋਈ ਏਡਾ ਚੰਗਾ।
ਹਾਂਜੀ, ਆਹ ਰੱਖਣਾ ਹੀ ਹੈ।
ਇਹ ਥੱਲੇ ਕਿੰਨਾ ਦੁੱਧ ਹੈ?
ਕਿਹੜੀ ਥੱਲੇ?
ਇਹ ਥੱਲੇ
ਇਹ ਬਾਰਾਂ ਕਿਲੋ ਹੀ ਹੈ ਥੱਲੇ।
ਠੀਕ ਆ, ਹਜੇ ਹੁਣੇ ਸੂਈ ਹੈ ਜੀ, ਹਜੇ ਦੁੱਧ ਤੇ ਆਈ ਨਹੀਂ ਗੀ ਮੱਝ। ਠੀਕ ਆ, ਅੱਜ ਦਵਾਈ ਭਰੀ ਹੈ ਇਹਦੇ। ਤੇ ਆਹ ਵੀ ਬਾਈ ਦੀ ਘਰ ਦੀ ਝੋਟੀ ਹੈ। ਤਕਰੀਬਨ ਕਿੰਨੇ ਪਸ਼ੂ ਘਰ ਦੇ ਤਿਆਰ ਹੋ ਗਏ ਆਪਣੇ? ਆਹ ਘਰ ਦੀਆਂ ਹੀ ਆ?
ਆਹ ਮੁੱਲ ਦੀ ਹੈ, ਉਹ ਮੁੱਲ ਦੀ ਹੈ ਕੱਲੀ ਵਾਲੀ।
ਆਹ ਵੀ ਦੋਵੇਂ ਘਰ ਦੀਆਂ?
ਆਹ ਦੋਵੇਂ ਘਰ ਦੀਆਂ।
ਅੱਛਾ, ਆਹ ਦੋਵੇਂ ਘਰ ਦੀਆਂ, ਉਹ ਸਾਰੇ ਘਰ ਦੇ ਆ ਨਾ।
ਉਹ ਸਾਰੇ ਘਰ ਦੇ।
ਤੇ ਮੁੱਲ ਵਾਲੇ ਪਸ਼ੂ ਸਮਝ ਲਓ ਤਿੰਨ ਚਾਰ ਹੀ ਰਹਿ ਗਏ, ਇੰਨੇ ਕੀ ਲਏ ਸੀ ਹਨਾ?
ਤਿੰਨ ਨਹੀਂ ਨਹੀਂ, ਵੱਧ ਲਏ ਸੀਗੇ ਜੀ ਤੇ।
ਹਾਂ, ਅੱਛਾ, ਉਹ ਆਪਾਂ ਵੇਚਤੇ ਆ। ਠੀਕ ਹੈ, ਤੇ ਨਹੀਂ ਮੇਨ ਕੰਮ ਬਾਈ ਹੁਣ ਫਿਰ ਦੁੱਧ ਦਾ ਹੀ ਆ ਬਸ।
ਹਾਂਜੀ।
ਕੀ ਰੇਟ ਪੈ ਜਾਂਦਾ ਦੁੱਧ?
ਘਰਾਂ 'ਚ ਮੱਝ ਦਾ ਤਾਂ ਪਝੱਤਰ ਹੀ, ਗਾਈਆਂ ਦਾ ਪਚਵੰਜਾ।
ਇਹ ਨਾ ਬਾਈ ਆਪ ਬਾਈ ਕੋਟਕਪੂਰੇ ਦੇ ਘਰ ਲੱਗੇ ਵੇ ਆ, ਤਾਂ ਕਰਕੇ ਇਹ ਰੇਟ ਆ। ਕਈ ਬਾਈਆਂ ਨੂੰ ਲੱਗੂਗਾ ਵੀ ਰੇਟ ਰੇਟ ਪਝੱਤਰ ਰੁਪਈਏ ਮੱਝਾਂ ਦਾ ਦੁੱਧ ਪੈਂਦਾ, ਤੇ ਕਿੰਨਾ ਪਚਵੰਜਾ ਰੁਪਈਏ?
ਪਚਵੰਜਾ ਗਾਈਆਂ।
ਕਿੰਨਾ ਦੁੱਧ ਪਾ ਦਿੰਦਾ?
ਗਾਈਆਂ ਆਪਣਾ ਘਰਾਂ 'ਚ ਪਾ ਦਈਦਾ, ਇੱਕ ਟਾਈਮ ਸੁਬਾਹ ਦਾ ਪਾ ਦਈਦਾ ਵੀਹ ਬਾਈ ਕਿੱਲੋ ਅਤੇ ਸ਼ਾਮ ਨੂੰ ਤਾਂ ਦਸ ਸੱਤ ਅੱਠ ਕਿੱਲੋ ਹੀ ਪਾਈਦਾ, ਬਾਕੀ ਡੇਅਰੀ ਪਾਈ ਦੀ।
ਅੱਛਾ ਅੱਛਾ, ਬਾਕੀ ਡੇਅਰੀ ਪੈ ਸਾਰਾ ਦੁੱਧ ਕਿੰਨਾ ਪੈ ਜਾਂਦਾ ਵੈਸੇ?
ਸਾਰਾ ਹੁਣ ਤਾਂ ਤੋਕੜਾਂ ਹੋਈਆਂ ਵੀਆਂ ਜੀ, ਹੁਣ ਤਾਂ ਡੇਅਰੀ ਥੋੜ੍ਹਾ ਹੀ ਪੈਂਦਾ ਜੀ।
ਅੱਛਾ,
ਅਤੇ ਊਂ ਦੂਜਾ ਕਿੰਨਾ ਦੇ ਸੱਜਰ ਹੋਣੀ।
ਤੇ ਊਂ ਬਚਤ ਅੱਧੋ ਅੱਧ ਆ ਕਿ ਪਰਸੈਂਟਾਂ 'ਚ?
ਨਹੀਂ, ਬਚਤ ਤਾਂ ਹੈਗੀ ਹੈ ਜੀ, ਹੈਗੀ ਹੈ ਜੀ ਬਚਤ ਤਾਂ ਦੁੱਧ।
ਅੱਧੋ ਅੱਧ, ਅੱਧੋ ਅੱਧ ਹੈਗੀ ਆ। ਮੰਨ ਕੇ ਚੱਲ ਜਿਹੜੀ ਤੇਰੀ ਇਨਵੈਸਟਮੈਂਟ ਤੂੰ ਕੀਤੀ ਸੀ ਸਾਰੀ ਨਿਕਲ ਗਈ ਉਹ, ਜਿੰਨੇ ਪੈਸੇ ਲਾਏ ਸੀ ਆਪਾਂ ਵੀ ਉਹਨੇ ਪਸ਼ੂ ਵੇਚ ਵੀ ਦਿੱਤੇ ਆ।
ਹਾਂਜੀ, ਉਹ ਤਾਂ ਨਿਕਲ ਗਈ। ਹਾਂਜੀ, ਵੇਚ ਵੀ ਦਿੱਤੇ।
ਤੇ ਗਾਂਹ ਨੂੰ ਆ ਇੱਕ ਪੈਂਹਠ ਵਾਲੀ ਜੇ ਆਪਾਂ ਸਾਰੀ ਵੇਚਦੇ ਆ ਤਾਂ ਇਹ ਬਚਤ ਹੀ ਆ। ਤੇ ਜਿਹੜੀ ਆਹ ਪਸ਼ੂ ਖੜੇ ਆ ਆਪਣੇ ਬਚਤ ਹੀ ਆ ਨਾ ਇਹ, ਆਹ ਸਾਰੇ ਪਸ਼ੂ ਜਿੰਨੇ ਵੀ ਤਿਆਰ ਹੋਏ ਵੇ ਆ।
ਹਾਂਜੀ ਹਾਂਜੀ। ਉਹ ਘਰ ਦਾ ਤਿਆਰ ਹੁੰਦਾ ਬਸ, ਉਹ ਵਿੱਚ ਬਚਤ ਹੀ ਹੁੰਦੀ ਹੈ ਜੀ, ਉਹ ਇਕੱਠੇ ਪੈਸੇ ਲਾਉਣੇ ਪੈਂਦੇ ਆ।
ਹਾਂ, ਵਿੱਚ ਬਚਦੀ ਆ। ਹੁਣ ਆਹ ਝੋਟੀ ਆ ਜਿਵੇਂ, ਆਹ ਝੋਟੀ ਆਪਣੀ ਸੂ ਪੈਣੀ ਆ ਤੇ ਘਰ ਦੀ ਆ ਇਹ।
ਹੂੰ ਹੂੰ। ਹਾਂਜੀ।
ਆਹ ਮੱਝ ਵੀ ਸੂਈ ਵੀ ਆ, ਘਰ ਦੀ ਆ ਨਾ।
ਇਹ ਪਹਿਲੇ ਸੂਏ, ਪਹਿਲਾ ਸੂਆ ਸੂ ਹਟੀ ਇਹ, ਆ ਦੂਜੇ ਸੂਏ ਆ।
ਉਧਰ ਦੋ ਗਾਵਾਂ ਖੜੀਆਂ। ਅੱਛਾ ਹਾਂ, ਪਹਿ ਇਹਨੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ?
ਪਹਿਲੇ ਸੂਏ ਚੌਦਾਂ ਲੀਟਰ ਦਿੱਤਾ, ਐਤਕੀ ਆਈ ਨਹੀਂ ਦੁੱਧ ਤੇ ਜੀ।
ਮੰਨ ਲਓ ਵੀ ਤੂੰ ਕਹਿੰਦਾ ਇਕੱਲੇ ਦੁੱਧ ਦੇ ਕੰਮ 'ਚ ਵੀ ਫਾਇਦਾ ਵੀ ਜੇ ਆਪਾਂ ਬੱਚਿਆਂ 'ਤੇ ਨਹੀਂ ਵੀ ਧਿਆਨ ਦਿੰਦੇ ਤਾਂ ਫਿਰ ਵੀ ਚਲੋ ਆਪਾਂ ਸੀਮਨ ਤਾਂ ਚੰਗੇ ਲਵਾਉਣੇ ਆ, ਪਰ ਉਵੇਂ ਸਾਂਭ ਸੰਭਾਲ ਵੱਲੋਂ ਬੱਚਿਆਂ ਨੂੰ ਫੀਡ ਫੂਡ ਤਾਂ ਨਹੀਂ ਪਾਉਂਦਾ ਤੂੰ ਹਨਾ?
ਹਾਂਜੀ ਹਾਂਜੀ। ਨਹੀਂ।
ਇਹਨਾਂ ਨੂੰ ਕੀ ਫੀਡ ਪਾਉਣਾ ਬਈ ਇਹਨਾਂ ਨੂੰ?
ਕਿੰਨੂੰ ਇਹਨਾਂ ਨੂੰ ਤਾਂ ਫੀਡ ਬਣਵਾ ਕੇ ਲਿਆਈ ਦੀ ਆਪਦੀ।
ਅੱਛਾ, ਆਪਦੀ ਫੀਡ ਬਣਵਾਉਣੇ ਆ। ਹੈਂ ਹੈਗਾ ਫਾਰਮੂਲਾ?
ਹਾਂਜੀ ਹਾਂਜੀ।
ਦੱਸਿਓ ਮਾੜਾ ਜਿਹਾ, ਫੀਡ ਬਾਰੇ ਵੀ ਤੁਹਾਨੂੰ ਦੱਸਾਂਗੇ ਜੀ ਕੀ ਕੀ ਪਾਉਣਾ।
ਆਹ ਲਓ ਜੀ, ਆਹ ਮੱਕੀ ਤਿੰਨ ਕੁਆਂਟਲ, ਦਸ ਕੁਆਂਟਲ ਦਾ ਘਾਣ ਹੈ ਜੀ ਇਹ।
ਅੱਛਾ ਅੱਛਾ, ਮੱਕੀ ਤਿੰਨ ਕੁਆਂਟਲ ਮੱਕੀ ਹੋ ਗਈ।
ਮੱਕੀ ਤਿੰਨ ਕੁਆਂਟਲ ਕਣਕ ਜੀ।
ਅੱਛਾ, ਕੁਆਂਟਲ ਕਣਕ, ਕੁਆਂਟਲ ਮੂੰਗੀ, ਕੁਆਂਟਲ ਚੋਕਰ, ਠੀਕ ਹੈ।
ਅਤੇ ਕੁਆਂਟਲ ਮੂੰਗੀ। ਚੋਕਰ ਪੰਜਾਹ ਕਿੱਲੋ ਵੜੇਵਿਆਂ ਦੀ ਖਲ।
ਪੰਜਾਹ ਕਿਲੋ ਵੜੇਵਿਆਂ ਦੀ ਖਲ ਹੈ, ਇੱਕ ਸੌ ਪੱਚੀ ਆ ਗਈ ਆ ਸਰ੍ਹੋਂ ਦੀ ਖਲ, ਸੌ ਜੌਂ ਆ ਗਏ, ਵੀਹ ਕਿਲੋ ਨਮਕ ਹੋ ਗਿਆ ਹੈ, ਸੋਡਾ ਹੋ ਗਿਆ, ਤੇ ਆਹ ਥੱਲੇ ਵਾਲਾ ਪੀ ਪੀ ਐਫ, ਠੀਕ ਹੈ।
ਸਰ੍ਹੋਂ ਦੀ ਖਲ। ਜੌਂ ਕੁਆਂਟਲ। ਸੋਡਾ ਜੀ ਪੰਜ ਕਿੱਲੋ। ਪੀ ਪੀ ਐਫ ਜੀ। ਇਹ ਆਉਂਦੀ ਹੈ ਆਪਣੇ ਉਹਦੀ ਛਿਲਕਾ ਹੁੰਦਾ ਜੀ ਆਪਣੇ ਉਹਦਾ ਛਿਲਕਾ ਕੀ ਨਾ ਪਾਲਿਸ਼ ਹੁੰਦੀ ਹੈ ਉਹਦੀ ਚੌਲਾਂ ਦੀ।
ਪਾਲਸ਼, ਚੌਲਾਂ ਦੀ ਪਾਲਸ਼ ਜਿਹੜੀ ਥੱਲੜ ਦੀ ਹੈ, ਛਿਲਕਾ ਲਿਖਿਆ ਪੀ ਪੀ ਐਫ, ਜਿਹੜਾ ਪੀ ਪੀ ਐਫ ਇਹ ਚੌਲਾਂ ਦਾ ਪਾਲਸ਼ ਹੁੰਦੀ।
ਇਹ ਥੱਲੇ ਹਾਂ, ਪੀ ਪੀ ਐਫ। ਚੌਲਾਂ ਦੀ ਪਾਲਿਸ਼ ਨਹੀਂ ਹੁੰਦੀ ਜਿਹੜੀ, ਹਾਂਜੀ ਉਹ ਵਾਲੀ।
ਅੱਛਾ ਅੱਛਾ। ਤੇ ਆਹ ਪੰਜਾਹ ਛਿਲਕਾ, ਇਹ ਕੀ ਹੈ ਛਿਲਕਾ ਕਿਹੜਾ ਹੈ?
ਹਾਂਜੀ।
ਸੋਇਆਬੀਨ ਵਾਲਾ,
ਨਹੀਂ, ਆਹ ਜਿਹੜਾ ਛੋਲਿਆਂ ਵਾਲਾ ਛਿਲਕਾ ਨਹੀਂ ਹੁੰਦਾ।
ਛੋਲਿਆਂ ਵਾਲਾ ਛਿਲਕਾ, ਠੀਕ ਹੈ। ਤੇ ਚਣਾ ਚੂਰੀ ਸੌ ਕੁਆਂਟਲ ਹੈ।
ਚਣਾ ਚੂਰੀ ਆ ਗਈ ਜੀ। ਹਾਂ, ਈਸਟ ਆ ਗਿਆ ਜੀ ਇਹ ਇੱਕ ਕਿੱਲੋ।
ਈਸਟ ਆ ਗਿਆ ਵੀ ਡਾਈਜੈਸਟ ਹੋਵੇ ਪਸ਼ੂ ਨੂੰ। ਇਹ ਥੋੜ੍ਹਾ ਜਿਹਾ ਘੱਟ ਪਾਉਣੇ, ਜ਼ਿਆਦਾ ਪਾਵਾਂਗੇ ਆਪਾਂ ਅਗਲੀ ਵਾਰੀ।
ਹਾਂਜੀ, ਬਸ ਜੀ। ਇੱਕ ਇੱਕ ਕਿੱਲੋ ਹੀ ਪਵਾਈਦਾ ਜੀ।
ਅੱਛਾ, ਇਹ ਜ਼ਿਆਦਾ ਪਾਉਣਾ ਹੈ ਨਾ।
ਇਹ ਗਿਆਰਾਂ ਗਿਆਰਾਂ ਕੁਇੰਟਲ ਦਾ ਘਾਣ ਬਣ ਗਿਆ।
ਅੱਛਾ, ਇਹ ਗਿਆਰਾਂ ਕੁਆਂਟਲ ਫੀਡ ਆਪਣੀ ਕਿੰਨੇ 'ਚ ਤਿਆਰ ਹੋ ਗਈ? ਹੂੰ ਪੈਂਤੀ ਹਜ਼ਾਰ ਤਿੰਨ ਸੌ ਰੁਪਈਏ 'ਚ ਹੈ।
ਇਹ
ਹਾਂ,
ਨਹੀਂ, ਦੋ ਗੱਟੇ ਆਹ ਫੀਡ ਦੇ ਊਂ ਚੱਕ ਕੇ ਲਿਆਇਆ ਸੀ ਨਾ ਪੰਦਰਾਂ, ਤਿੰਨ ਹਜ਼ਾਰ ਇਹ ਕੱਢ ਤੇ ਉਹਨੇ ਵਿੱਚੋਂ।
ਤਿੰਨ ਹਜ਼ਾਰ ਕੱਢਤਾ, ਬੱਤੀ ਹਜ਼ਾਰ ਰੁਪਈਏ 'ਚ ਆਪਣੀ ਗਿਆਰਾਂ ਕੁਆਂਟਲ ਫੀਡ ਤਿਆਰ ਹੋ ਗਈ।
ਹਾਂਜੀ।
ਅਤੇ ਮੰਨ ਕੇ ਚੱਲ ਪੱਚੀ ਕੁ ਸੌ ਦੇ ਕਰੀਬ ਕਰੀਬ ਜਿਹੀ ਪੈ ਗਈ ਹੈ ਨਾ, ਤਿੰਨ ਕੁ ਹਜ਼ਾਰ ਦੇ, ਗਿਆਰਾਂ ਤੀਆ ਤੇਤੀ, ਹਾਂ ਗਿਆਰਾਂ, ਹਾਂ ਬਸ ਮੰਨ ਲਓ ਤਿੰਨ ਹਜ਼ਾਰ ਨੂੰ ਪੈ ਗਈ, ਪੂਰੇ ਤਿੰਨ ਹਜ਼ਾਰ ਦੇ ਨੇੜੇ ਤੇੜੇ ਜਾ ਵੜੀ।
ਹਾਂ, ਪੱਚੀ ਸੌ, ਤਿੰਨ ਹਜ਼ਾਰ। ਹਾਂਜੀ। ਪੰਦਰਾਂ ਸੌ ਦਾ ਕੱਟਾ ਪੈਂਦਾ ਪਿਆ ਹਾਂਜੀ।
ਹਾਂ ਹਾਂ ਹਾਂ, ਉਹੀ ਤਿੰਨ ਹਜ਼ਾਰ ਨੂੰ ਫੀਡ ਪੈ ਗਈ ਜੀ। ਅਤੇ ਫਿਰ ਵੀ ਵਧੀਆ ਬਚਤ ਆ ਬਾਈ, ਆਪਦੀ ਫੀਡ ਥੋੜ੍ਹੀ ਤਿਆਰ ਕਰਾਉਣ 'ਚ ਫਾਇਦਾ ਬਾਈ, ਵਧੀਆ ਦੁੱਧ ਦਿੰਦੀਆਂ। ਜੇ ਕਿਸੇ ਨੇ ਫਾਰਮੂਲਾ ਇਹ ਵਰਤਣਾ ਹੋਵੇ ਤਾਂ ਤੁਹਾਨੂੰ ਸਾਰਾ ਕੁਛ ਦੱਸਤਾ ਜੀ। ਬਾਕੀ ਆਹ ਦੇਖ ਲਿਓ ਜੇ, ਪੜ੍ਹ ਲਿਓ ਜੇ ਜ਼ੂਮ ਕਰਕੇ, ਠੀਕ ਹੈ। ਆਹ ਹੈ ਵੀਡੀਓ ਰੋਕ ਕੇ ਤੁਸੀਂ ਇਹਨੂੰ ਦੇਖ ਸਕਦੇ ਆ ਫੀਡ ਫਾਰਮੂਲੇ ਨੂੰ, ਕਿਉਂ ਬਾਈ ਬਹੁਤ ਪੁੱਛਦੇ ਆ, ਮੱਝਾਂ ਵਾਸਤੇ ਖਾਸ ਫਾਰਮੂਲਾ ਜੀ ਇਹ ਫੀਡ ਵਾਲਾ। ਅਤੇ ਇਹ ਚੀਜ਼ ਦਾ ਰੱਖਿਓ ਜੇ ਧਿਆਨ। ਆਪਣੇ ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ, ਅਗਲੀਆਂ ਵੀਡੀਓ ਦੇਖਣ ਵਾਸਤੇ ਬੈਲ ਦਾ ਬਟਨ ਜ਼ਰੂਰ ਦਬਾਇਓ ਜੀ। ਧੰਨਵਾਦ ਜੀ। ਇਹ ਫਾਰਮ ਤੁਹਾਨੂੰ ਮੱਝਾਂ ਦਾ ਹੀ ਦਿਖਾਇਆ ਸੀ ਸਪੈਸ਼ਲ, ਇਹ 'ਚ ਦੋ ਚਾਰ ਹੀ ਗਾ ਦੋ ਕੁ ਗਾਵਾਂ ਹੀ ਆ ਬਸ। ਅਤੇ ਗਾਵਾਂ ਦਾ ਦੁੱਧ ਪਚਵੰਜਾ ਰੁਪਈਏ ਅਤੇ ਮੱਝਾਂ ਦਾ ਪਝੱਤਰ ਰੁਪਈਏ ਪਾਉਂਦਾ ਬਾਈ। ਦੁੱਧ ਦਾ ਤਾਂ ਇੰਨਾ ਵਧੀਆ ਪੈਂਦਾ ਵੀ ਆਪ ਕੰਮ ਕਰਦੇ ਆ। ਜਿਹੜੇ ਬੰਦੇ ਸ਼ਹਿਰ ਦੇ ਨੇੜੇ ਆ, ਇਹ ਕੰਮ ਤੁਸੀਂ ਤੋਰ ਸਕਦੇ ਆ ਜੀ। ਵੀ ਡੇਅਰੀ ਵਾਲਾ ਤੁਹਾਨੂੰ ਉਨਾ ਰੇਟ ਨਹੀਂ ਦੇਊਗਾ ਜਿਹੜਾ ਘਰਾਂ ਵਾਲਾ, ਨਾਲੇ ਘਰਾਂ ਵਾਲਿਆਂ ਦੀ ਪੇਮੈਂਟ ਵਧੀਆ, ਜੇ ਡਿਊਟੀ ਵਾਲੇ ਬੰਦੇ ਚੰਗੇ ਬੰਦੇ ਆ, ਵਧੀਆ ਪੈਸੇ ਆ ਜਾਂਦੇ ਆ, ਹੈਂ ਪੈਸੇ ਵਧੀਆ ਆਪੇ ਬਿੱਲ ਮੰਗਦੇ ਆ।
ਹਾਂਜੀ ਹਾਂਜੀ, ਵਧੀਆ, ਆਪ ਹੀ ਬਿੱਲ ਮੰਗਦੇ ਆ।
ਠੀਕ ਹੈ, ਠੀਕ ਹੈ। ਸ਼ਹਿਰ 'ਚ ਪਾਉਣੇ ਆ ਨਾ ਫਿਰ ਸਾਰੇ, ਮੰਨ ਕੇ ਚੱਲ ਵਧੀਆ ਚੰਗੇ ਬੰਦਿਆਂ ਕੋਲ ਹੀ ਦੁੱਧ ਲੱਗਿਆ ਜੀ।
ਆਪੇ।
ਇਹ ਚੰਗੀ ਚੀਜ਼ ਹੈ ਜੀ ਵੀ ਜਿਹੜਾ ਜ਼ਿਆਦਾ ਦੁੱਧ ਦੇ ਪ੍ਰੋਡਕਟ ਤਿਆਰ ਕਰਕੇ ਵੇਚਣੇ ਅਤੇ ਜਾਂ ਆਪ ਘਰਾਂ 'ਚ ਦੁੱਧ ਪਾਉਣਾ। ਚਲੋ ਹਰੇਕ ਬੰਦੇ ਕੋਲ ਟਾਈਮ ਨਹੀਂ ਗਾ ਅਤੇ ਪਰ ਬਾਈ ਆਪ ਹੀ ਕੰਮ ਕਰਦਾ, ਲੇਬਰ ਤਾਂ ਹੈ ਨਹੀਂ ਕੋਈ ਵੀ, ਹੈ ਨਾ, ਆਪ ਹੀ ਕੰਮ ਕਰਦਾ ਬਾਈ।
ਨਹੀਂ ਨਹੀਂ।
ਅਤੇ ਦਿਨੇ ਇੱਥੇ ਮੰਨ ਕੇ ਚੱਲੋ ਸੁਬਾਹ ਅਤੇ ਰਾਤ ਨੂੰ ਪਸ਼ੂ ਬਾਹਰ ਹੁੰਦੇ ਇੱਥੇ ਕੱਚੇ ਥਾਂ 'ਚ। ਮੱਝਾਂ ਨੂੰ ਤੁਹਾਨੂੰ ਦੱਸਿਆ ਵੀ ਕੱਚਾ ਥਾਂ ਜ਼ਰੂਰੀ ਹੈ, ਖੇਤ 'ਚ ਬਾਈ ਬੈਠੇ ਆ ਅਤੇ ਹੋਰ ਕੋਈ ਖਰਚਾ ਨਹੀਂ ਪੈਂਦਾ ਗਾ ਐਕਸਟਰਾ, ਹੈ ਨਾ। ਅਤੇ ਆਪ ਕੰਮ ਕਰਨ ਨਾਲ ਹੀ ਹੈ ਹਰਦੇਵ, ਹੈ ਨਾ, ਜਿਹੜੀ ਮੇਨ ਚੀਜ਼ ਆ।
ਹਾਂਜੀ। ਇਹ ਤਾਂ ਹੈ।
ਹਾਂ, ਧੰਨਵਾਦ ਜੀ।